ਕਹਿੰਦੀ ਨੇ।
ਤੂੰ ਚੁੱਪ ਕਰਕੇ ਨਾ ਕੰਮ ਕਰ ਲਿਆ ਕਰ ਕੋਈ ਚੱਜ ਦਾ।
ਤੇਰਾ ਯਾਰ ਨਾ ਸਰਪੰਚੀ ਲੈ ਲੈ, ਕਹਿੰਦੇ ਕਹਿੰਦੇ ਕਹਿਣਾ।
ਮੈਂ ਤੈਨੂੰ ਆਈ ਨਹੀਂ ਕਿਹਾ ਵੀ ਤੈਨੂੰ ਸਰਪੰਚੀ ਨਹੀਂ ਸਰਪੰਚੀ ਮਿਲ ਜੂ ਕੋਈ ਨਾ।
ਨਜ਼ਰ ਲਵਾਏਗੀ ਤੂੰ। ਜੀ ਤੂੰ ਨਜ਼ਰ ਲਵਾਏਗੀ, ਮੈਂ ਤੇਰੇ ਤੇ ਗਾਣਾ ਲਿਖੂ।
ਫੁਕਰੀਆਂ ਮਾਰੂ ਵੀਹ ਵਾਰ ਕਾ ਤੂੰ
ਉਹ ਗਾਣਾ ਤੈਨੂੰ ਕੀ ਪਤਾ, ਬਹੁਤ ਗਾਣੇ ਚੱਲੇ ਨੇ, ਜਨ ਗਨ ਮਨ ਮੈਂ ਲਿਖੀ ਸੀ ਦੋ ਪੈਰੇ। ਉਹ
ਦੇਖੀ ਤੇ ਜਨ ਗਨ ਮਨ ਵਾਲੇ ਹੋਰ ਆ, ਜਿਹੜਾ ਕੰਮ ਕਰਨਾ ਉਹ ਤਾਂ ਹੁੰਦਾ ਨਹੀਂ ਹੈਗਾ ਤੇਤੋਂ। ਹੈ ਦੱਸਿਆ ਕੀ ਇਧਰ ਰਾਤ ਦਾ ਵੀਹ ਵਾਰ ਦੱਸਤਾ ਵੀ ਵੀਰ ਦੇ ਕਾਚਕ ਕੈਂਸਲ ਕਰਤੇ ਹੈ, ਹੋਏ ਤਾਂ ਤੂੰ ਕੁਛ ਉੱਥੇ ਫੁਕਰੀਆਂ ਮਾਰਨ ਜੋਗੇ ਤੂੰ
ਕੰਮ ਕਰਨ ਵਾਲਾ ਦੱਸ ਤਾਂ ਸਹੀ ਕੀ ਹੈ? ਹਾਂ ਦੱਸ ਫਿਰ। ਤਾਂ- ਮੈਂ ਤੈਨੂੰ ਦੱਸਿਆ ਸੀ ਵੀ ਤੜਕੇ, ਉਹ ਤੈਨੂੰ ਕਹੀ ਤਾਂ ਜਾਨਾ ਵੀ ਤੜਕੇ ਮੈਂ ਆਪ ਟਕਈ ਨਾਲ ਗੱਲ ਕਰੂੰ।
ਕਰੇਗਾ ਟਕਾਈ ਨਾਲ ਗੱਲ ਤੂੰ, ਕਾਚਕ ਰਾਤ ਕੈਂਸਲ ਕਰਤੇ, ਕਿਹੜੀ ਟਕਾਈ ਰਹਿ ਗਈ ਹੁਣ?
ਉਹ ਮੇਰੀ ਜਦ ਗੱਲ ਹੋਈ ਹੈਗੀ, ਤੂੰ ਹੀ ਕਿਉਂ ਕਰੀ ਜਾਨਾ ਹੁੰਨਾ ਕਾਗਜ਼ ਰੱਦ ਕਰਤੇ?
ਮਰੀ ਜਾਂਦਾ ਤੂੰ ਆਪ।
ਐ ਕੌਣ ਕਰ ਦੂ? ਉਹਦੇ ਵਿਰੁੱਧ ਉੱਠੇ ਕੋਈ?
ਕਿਉਂ ਨਹੀਂ ਉੱਠ?
ਤੁਸੀਂ ਕਿਉਂ ਘਰ 'ਚ ਕਲੇਸ਼ ਪਾਇਆ ਹੈ?
ਲੋਕਤੰਤਰ ਆ ਬਾਈ, ਸਭ ਉੱਠ ਸਕਦੇ ਨੇ।
ਆ ਉੱਠ ਜੇ ਕੋਈ ਫਿਰ ਦੁਨੀਆ ਤੋਂ ਨਹੀਂ ਠਾ ਦੂੰ ਮੈਂ ਤੈਨੂੰ, ਪਾਵਰ ਹੀ ਨਹੀਂ ਪਤਾ ਹਜੇ ਤੱਕ।
ਹੈ ਓਏ ਤੂੰ ਰਹਿਣ ਦੇ, ਤੂੰ ਗੱਪ ਵੱਧ ਮਾਰਦਾ, ਕੰਮ ਘੱਟ ਕਰਦਾ ਤੂੰ।
ਲੈ ਬਾਹ ਤੇਰੇ
ਉਹ ਲੰਡੂ ਬੰਦੇ ਪਿੱਛੇ ਨਾ ਰਹਿਣ ਦੋ ਕਲੇਸ਼ ਕਰਨ ਨੂੰ ਘਰੇ।
ਤਸੀ ਮੈਂ ਤਤੀ ਤਹਿਸੀਲਦਾਰ ਚੱਕ ਲਿਆਉਂ, ਇਹੋ ਜਿਹਾ ਬੰਦਾ ਮੈਂ ਉਰੇ ਲਿਆ ਕੇ ਵੀਰੇ ਦੇ ਘਰੇ ਬਿਠਾ ਦੂੰ
ਕਿਹੜਾ ਲੰਡੂ ਕੰਮ ਕਰਤਾ ਨਹੀਂ ਉਹਨੇ? ਹੈ
ਉਹਨੂੰ ਅਕਲ ਤਾਂ ਹੈ ਨਹੀਂ ਜਨਾਨੀਆਂ ਨਾਲ ਗੱਲ ਕਰਨ ਦੀ, ਕਦੀ ਪਿਛੋਕੜ ਤੱਕਦਾ, ਕਦੀ ਅੱਗਾ ਤੱਕਦਾ ਆ।
ਉਹ ਮੇਰੇ ਸਾਲ ਦੇ ਤੈਨੂੰ ਐ ਕਿਹਾ ਸੀ ਵੀ ਤੇਰਾ ਖਾਨਦਾਨ ਤਕੜਾ ਪਿੱਛੋਂ।
ਤੁਸੀਂ ਚੁੱਪ ਕਰ ਜਾਓ, ਤੁਹਾਨੂੰ ਨਹੀਂ ਪਤਾ ਉਹ ਕਿੱਥੋਂ ਬੋਲਦਾ ਹੈ।
ਓਹੋ ਬਾਈ, ਤੁਸੀਂ ਉਹਦੇ ਕਰਕੇ ਕਾਹਤੋਂ ਘਰ ਚ ਕਲੇਸ਼ ਪਾਉਂਦੇ ਹੋ? ਆਪਸ ਚ ਲੜੋਗੇ ਹੁਣ ਤੁਸੀਂ?
ਸਾਬਣ ਕਿੱਥੇ ਪਈ ਐ?
ਜੱਸੇ ਉਹ ਪਈ ਕੰਧੋਲੀ ਤੇ,
ਜੱਸੇ ਓਏ,
ਹੈ?
ਉਹ ਕੰਧੋਲੀ ਤੇ ਪਈ ਐ।
ਓਏ ਜੱਸੇ, ਮੇਰੀ ਗੱਲ ਸੁਣਾ,
ਉਹ ਖੜ ਜਾ ਯਾਰ।
ਮੇਰੀ ਗੱਲ ਸੁਣ ਲੈ।
ਮੈਂ।
ਜੇ ਵੀਰੇ ਦੇ ਕਾਚਕ ਕੈਂਸਲ ਹੋ ਗਏ ਫਿਰ ਹਿਸਾਬ ਲਾ ਲਈ ਆਪਦਾ।
ਕੱਚ ਕੱਚ ਕਨੀ ਰੱਦ ਹੁੰਦੇ ਉਹਦੇ, ਤੈਨੂੰ ਦੱਸਤੀ ਗੱਲ, ਉਹ ਮੈਂਬਰ ਹੈਗਾ ਹੈ, ਬਣਾਤਾ ਜਾ ਭਾਜਾ, ਤੇਰਾ ਯਾਰ ਮੈਂਬਰ ਹੈ, ਵੀਰਾ ਮੈਂਬਰ।
ਕੀ ਐ?
ਮੇਰੀ ਗੱਲ ਸੁਣ, ਤਿਆਰ ਹੋ, ਆਪਾਂ ਟਰਾਲੀ ਲੈ ਕੇ ਸੁਨਾਮ ਚੱਲਦਾ, ਸਾਰੇ ਬੰਦੇ ਇਕੱਠੇ ਹੋਏ ਧਰਨਾ ਲਾਵਾਂਗੇ ਉੱਥੇ ਇੱਥੇ IT 'ਚ।
ਮੈਂ ਮੂੰਹ ਨਹੀਂ ਜਾਂਦਾ ਓਏ, ਮੈਂ ਤਾਂ ਕੰਮ ਜਾ ਕੇ ਆਉਣਾ ਆਪਦਾ।
ਉਹ
ਮਰੀ ਜਾਂਦਾਗਾ ਧਰਨਾ ਦੂਰ ਤੇਰੇ ਨਾਲ ਬੰਦਾ ਨਹੀਂ ਤੁਰਦਾ, ਕਿਹਦੇ ਪਿੱਛੇ ਲਾਏਗਾ ਧਰਨਾ ਤੂੰ?
ਕਿੱਥੇ ਜਾਣਾ ਕੰਮ ਤੇ ਨੇ?
ਉਹੀ ਮਰੀ ਜਾਂਦਾਗਾ, ਧਰਨੇ ਲਾ ਲਓ, ਆਹ ਕਰ ਲਓ, ਬਾਹ ਕਰ ਲਓ, ਕੋਈ ਹੋਰ ਕੰਮ ਵੀ ਕਰ ਲਿਆ ਕਰ।
ਓਏ ਕੰਮ ਨਹੀਂ ਹੈਗਾ ਭਲਾ, ਧੱਕਾ ਕਰਦੇ ਨੇ ਸਾਡੇ ਨਾਲ ਇਹ ਗਰੀਬਾਂ ਨਾਲ।
ਕੀ ਧੱਕਾ ਕਰਦੇ ਨੇ? ਕੀ ਧੱਕਾ ਕਰਦੇ ਨੇ?
ਵੀਰੇ ਨਾਲ ਧੱਕਾ ਨਹੀਂ ਹੋਇਆ ਭਲਾ? ਹੈ ਉਹਨੇ ਵਿਚਾਰੇ ਨੇ ਪੰਜ ਛੇ ਲੱਖ ਰੁਪਏ ਭਲਾ ਲੋਕਾਂ ਨੂੰ ਖਵਾਤਾ, ਹੁਣ ਉਹਦੇ ਕਾਟ ਕੈਂਸਲ ਕਰਤੇ।
ਕੀ ਧੱਕਾ ਹੋ ਗਿਆ ਉਹਦੇ ਨਾਲ?
ਉਹ ਮੈਂ ਜਮ
ਫੇ ਕਰਤੇ ਸੀ ਕਰਤੇ ਯਾਰ, ਵੀ ਮਰ ਜਾਣਾ।
ਆ ਯਾਰੀ ਨੇ ਨਾ ਤੁਹਾਡੀਆਂ ਅੱਖਾਂ ਤੇ
ਮੈਂ ਜਮ
ਕੌਣ ਪਾਊਗਾ ਉਹਨੂੰ ਵੋਟ?
ਪੱਟੀ ਬੰਨੀ ਪਈ ਐ।
ਮੈਂ ਜ਼ਿੰਮੇਵਾਰੀ ਲੈ
ਸਾਰੇ ਪਿੰਡ ਦਾ ਕਰਜ਼ਾ ਦੇਣਾ ਉਹਨੇ, ਮਾਰਦਾ ਗੱਲਾਂ।
ਕਿਹੜਾ ਕਰਜ਼ਾ ਦੇਣਾ ਨੇ?
ਮੈਂ ਜ਼ਿੰਮੇ
ਹਾਂ, ਉਹ ਤੂੰ ਬਹਿ ਜਾ, ਤੂੰ ਤਾਂ ਕਹਿ ਰਿਹਾ ਤੂੰ।
ਮੈਂ
ਹੁਣ ਤੂੰ ਜਾਂਦਾ ਨਹੀਂ ਮੇਰੇ ਨਾਲ?
ਮੈਂ ਮੂੰਹ ਨਹੀਂ ਜਾਂਦਾ ਹੈਗਾ, ਮੈਂ ਤਾਂ ਜ਼ਰੂਰੀ ਕੰਮ ਕਰਨਾ।
ਜ਼ਿੰਮੇਵਾਰੀ ਲੈ ਲਈ ਉਹਦੀ, ਮੈਂ ਲੈ ਲਈ ਜ਼ਿੰਮੇਵਾਰੀ ਵੀਰੇ ਦੀ, ਜਦ ਮੈਂਬਰ ਆਇਆ ਹੋ ਜਾ ਭਾਜੂ। ਉਹ ਦੱਸੇ ਆ ਪੰਜਾਹ ਰੁਪਏ ਲੈ ਕੇ ਜਾ, ਮੈਨੂੰ ਜੌਨਸਨ ਬੇਬੀ ਸਾਬਣ ਲੈ ਕੇ ਦੇਈ ਛਾਂ ਲੇਟ।
ਕਾਹਦੀ ਜ਼ਿੰਮੇਵਾਰੀ ਲੈਣੀ? ਇਹਦਾ ਕਾਚ ਕੇ ਨਹੀਂ ਭਰਨ ਦਿੱਤੇ ਨੂੰ ਯਾਰ। ਲਿਆ ਦੇ ਇਹਨੂੰ ਨਿਆਣੇ ਨੂੰ।
ਭੈਣ ਦਾ ਕਿਹਨੇ ਨਾਂ ਦੱਸਦਾ ਤੈਨੂੰ ਆਹ ਉਹ ਜੌਂਸਸ ਬੇਬੀ?
ਓਏ ਨਾ ਉਹਦੇ ਨਾਲ।
ਬਹਿ ਜਾ ਤੂੰ, ਊਈਂ ਮਰੀ ਜਾਣਾ, ਉਹਦਾ ਜਵਾਕਾਂ ਵਾਲੀ ਹੈਗੀ। ਬਿੱਲੀ ਸਾਬਣ ਲਾ ਲਿਆ ਕਰ ਤੂੰ। ਵੱਡਾ ਜੌਂਸਸ ਬੇਬੀ ਵਾਲਾ ਮੂੰਹ ਹੈਗਾ ਤੇਰਾ ਜੌਂਸਸ ਬੇਬੀ ਵਾਲਾ।
ਹੁਣ ਤੂੰ ਜਾਂਦਾ ਨਹੀਂ ਹੈਗਾ।
ਮੈਂ ਮੂੰਹ ਨਹੀਂ ਜਾਂਦਾ ਹੈਗਾ, ਮੈਂ ਤਾਂ ਜ਼ਰੂਰੀ ਕੰਮ ਜਾਣਾ ਆਪਦਾ ਕਿਤੇ।
ਆ ਨਾ ਆਪਦੇ ਕੰਮ ਜੇ ਛੱਡ ਕੇ ਨਾ ਇਹਦੇ ਨਾਲ ਜਵਾਕ ਨਾਲ ਕੋਈ ਕੰਮ ਕਰਨ ਲਾ ਲਓ।
ਭੈਣ ਮਰਾ ਦੇ ਕਰਕੇ ਓਏ ਮੇਰੇ ਸਾਲੇ ਜਮੀ ਬੰਦੇ ਦੀ ਰੱਤੀ ਕਦਰ ਨਹੀਂ ਕਦਰ ਕਰਦੇ ਤੁਸੀਂ ਹੈ।
ਆ ਯਾਰੀ ਨੇ ਨਾ ਤੁਹਾਡੀਆਂ ਅੱਖਾਂ ਤੇ ਪੱਟੀ ਬੰਨੀ ਪਈ ਐ।
ਪੱਟੀ ਬੰਨੀ ਆ, ਹੁਣ ਗਰੀਬ ਦਾ ਖਹਿੜਾ ਛੱਡਦਾ ਮੈਂ ਤਾਂ ਫਿਰ ਹੈ।
ਉਹ ਘਰ ਵੜਨ ਵਾਲਾ ਬੰਦਾ ਹੈਗਾ?
ਲੋਕ ਲੋਕ ਇਹ ਗੱਲ ਕਹਿਣਗੇ, ਕਹਿੰਦੇ ਵੀ ਜਿੰਨਾ ਟਾਈਮ ਵੀਰੇ ਤੇ ਜਾਨ ਦੇ ਉਹਨਾਂ ਸਾਥ ਦਿੱਤਾ ਹੈ, ਹੁਣ ਚੱਡੇ ਨੂੰ ਪੂੰਝ ਦੇ ਕੇ ਭੱਜ ਗਿਆ।
ਉਹ ਮੈਂਬਰ ਆਇਆ ਹੋ, ਉਹ ਮੈਂਬਰ ਤੈਨੂੰ ਕਹਿਤਾ ਜਦ ਪੜੂ ਭੜਕੀ ਜਾਣਾ ਵੱਡਿਆ, ਮੈਂ ਕਹਿਤਾ ਤੈਨੂੰ ਮੈਂਬਰ ਹੈ ਯਾਰ, ਉਹ ਬਣਾਤਾ, ਮੈਂ ਬਣਾਤਾ।
ਉਹਨੂੰ ਬੋਲਣ ਦੀ ਅਕਲ ਨੀ ਗੀ।
ਮੈਨੂੰ ਆ ਕਿ ਮੈਂਬਰ, ਉਹ ਮੈਂਬਰ ਬਣੂ ਕਿਵੇਂ ਤੂੰ ਮੈਨੂੰ ਤਾਂ ਦੱਸ ਦੇ ਹੈ।
ਉਹਦੀ ਵਿਰੋਧੀ ਨਹੀਂ ਕੋਈ ਠਾ ਸਕ, ਉਹਦੀ ਬਾਹਰ ਤੂੰ ਨਹੀਂ ਬੰਦਾ ਉੱਠਣਾ ਕੋਈ, ਜਦੋਂ ਮੈਂ ਕਹੀ ਜਾਣਾ ਯਾਰ।
ਓਹੋ, ਜਦੋਂ ਕਾਗਜ਼ੀ ਰੱਦ ਹੋ ਗਏ ਮੈਂਬਰ ਕਾਹਦੇ ਸਿਰ ਤੇ ਬਣੂਗਾ ਉਹ?
ਉਹ ਤੈਨੂੰ ਨਹੀਂ ਪਤਾ ਭਾਈ, ਫੁਕਰਾ ਵੱਧਦਾ ਇਹ।
ਓਏ ਕਾਗਜ਼ ਵੀਹ ਪਿੰਡਾਂ ਚ ਓਏ ਪੰਜਾਹ ਪਿੰਡਾਂ ਚ ਰੱਦ ਹੋਏ ਨੇ ਕੱਚਕ।
ਆਪਦਾ ਘਰ ਤਾਂ ਸਵਾਰ ਲਓ। ਉਹ ਜਵਾਕ ਨਾਲ ਤੁਹਾਡੇ ਤੋਂ ਕੰਮ ਨਹੀਂ ਹੁੰਦਾਗਾ।
ਮੈਂ ਦੋ ਮਾਰੂ ਗੰਡਾਸੇ ਮੇਰੇ ਸਾਲੇ ਦੇ ਖਰਚਾ।
ਓਏ ਹਟ ਹਟ।
ਇਹੀ ਤੁਸੀਂ ਵੀਰੇ ਦੇ ਸਿਰ 'ਚ ਮਾਰੋ, ਤੁਹਾਨੂੰ ਪਤਾ ਲੱਗੇ।
ਵੀਰਾ ਤਾਂ ਤੈਨੂੰ ਨੂਣ ਵਾਂਗੂ ਚੁੱਭਦਾ ਹੈ।
ਮੈਨੂੰ ਚੁੱਭਦਾ, ਤੁਹਾਨੂੰ ਨਹੀਂ ਦਿਖਦਾ ਉਹ ਕਿੱਥੇ ਬੋਲਦਾ ਹੈ। ਕੋਈ ਉਹਨੂੰ ਉਹਦੇ ਘਰੇ ਨਹੀਂ ਵਾੜਦਾ।
ਕਾਹਨੂੰ ਅੰਨੇ ਗੁੱਸੇ?
ਕੋਈ ਜਾਵੇ ਨਾ ਜਾਵੇ, ਮੈਂ ਦਊਂ ਵੀਰੇ ਦਾ ਸਾਥ, ਮੇਰਾ ਨਹੀਂ ਆ।
ਓਏ ਗੁੱਸਾ ਨਾ ਚੜਾਊ ਉਹਨੂੰ, ਨਾ ਗੱਡੀ ਥੱਲੇ ਆ ਜੇ, ਉਹ ਮੂਹਰੇ ਦੁਸਹਿਰਾ ਹੁੰਦਾ ਹੈ।
ਬਾਈ, ਤੈਨੂੰ ਨਹੀਂ ਪਤਾਗਾ, ਉਹ ਜਵਾਕ ਕਦੀ ਉਸ ਕੋਲੇ ਨਾ ਵੱਜਦਾ, ਕਦੀ ਉਸ ਨਾਲ। ਉਹਦਾ ਕਦੀ ਹਾਲ ਪੁੱਛਿਆ ਇਹਨੇ?
ਚਲੋ ਕੋਈ ਮੈਂ ਕਰਾਉਣਾ ਪੁੱਤ, ਕੋਈ ਨਾ, ਤੂੰ ਪਾਣੀ ਉਰਿਆ ਨਹੀਂ।
ਕਦੀ ਕੰਮ ਕਰਾਇਆ?
ਹਾਂ।
ਤੇਰੇ ਕਾਲੇ ਸੂਟ ਤੇ ਗਾਣਾ ਲਿਖੂਗਾ, ਬੈਠੋ ਤੇ ਬੜਾ ਲਵੇ।
ਤੈਨੂੰ ਗਾਣੇ ਦੀ ਹੋਈ ਪਈ ਆ, ਘਰੇ ਕਲੇਸ਼ ਪੈ ਰਹੇਗਾ।
ਇਹ ਤਾਂ ਚੱਲਦੀ ਰਹਿੰਦੇ ਨੇ ਕਲੇਸ਼ ਤਾਂ, ਬੈਲੀਆਂ ਦੇ ਘਰੇ ਤਾਂ ਕਲੇਸ਼ ਰਹਿੰਦੀ ਨੇ।
ਚੱਲਦੀ ਰਹਿਣਾ, ਤੂੰ ਰਹਿਣ ਦੇ ਬਸ। ਤੂੰ ਚੁੱਪ ਕਰਕੇ ਨਾ ਕੰਮ ਕਰ ਲਿਆ ਕਰ ਕੋਈ ਚੱਜ ਦਾ।
ਤੇਰਾ ਯਾਰ ਨਾ ਸਰਪੰਚੀ ਲੈ ਲੈ, ਕਹਿੰਦੇ ਕਹਿੰਦੇ ਕਹਿਣਾ
ਮੈਂ ਤੈਨੂੰ ਆਈ ਨਹੀਂ ਕਿਹਾ ਵੀ ਤੈਨੂੰ ਸਰਪੰਚੀ ਨਹੀਂ ਮਿਲੂ, ਸਰਪੰਚੀ ਮਿਲ ਜੂ ਕੋਈ ਨਾ।
ਨਜ਼ਰ ਲਵਾਏਗੀ ਤੂੰ ਜੀ, ਤੂੰ ਨਜ਼ਰ ਲਵਾਏਗੀ, ਉਹ ਤੇਰੇ ਤੇ ਗਾਣਾ ਲਿਖੂ।
ਨਾ ਲਿਖ ਲੈ ਗਾਣਾ, ਲਿਖੀ ਬਣਾ ਤੂੰ ਤਾਂ ਗਾਣੇ, ਤੂੰ ਤਾਂ ਗੱਲਾਂ ਹੀ ਹੈ।
ਹਾਏ ਹੁਸਨ ਹੈ ਤੂੰ ਤਾਂ ਨਿਰਾ,
ਆ ਸਬਜੀ, ਸਬਜੀ ਦਾ ਕੀ ਕਰਨਾ?
ਵਾਲੀ ਪਿਆਰੀ ਹੈ ਚੰਦਰ।
ਹਾਂ, ਬਣਾਉਣੀ।